ਅੱਜ ਜੀਮਾ ਮੰਡੀ ਵਿਖੇ ਪਹੁੰਚੇ ਹਾਂ ਸੰਤ ਬਾਬਾ ਅਤਰ ਸਿੰਘ ਜੀ ਦੀ ਜਨਮ ਸਥਾਨ ਧਰਤੀ ਹੈ ਇੱਥੇ ਰੀਸੈਂਟਲੀ ਨਵੀਂ ਸਬ ਤਹਿਸੀਲ ਬਣੀ ਹੈ ਤੇ ਜਿਹੜੀ ਕਿ ਚਾਲੂ ਹੋ ਚੁੱਕੀ ਹੈ ਜਿਦੇ ਵਿੱਚ ਤਹਿਸੀਲਦਾਰ ਸਬ ਤਹਿਸੀਲਦਾਰ ਫਰਦ ਕੇਂਦਰ ਨਾਲ ਹੀ ਸੇਵਾ ਕੇਂਦਰ ਨਾਲ ਹੀ ਨਕ ਨਗਰ ਪੰਚਾਇਤ ਦਾ ਦਫਤਰ ਹੈ ਤੇ ਸਾਰੀਆਂ facilties ਲੋਕਾਂ ਨੂੰ ਇੱਕੋ ਛੱਤ ਥੱਲੇ ਮਿਲ ਰਹੀਆਂ ਨੇ ਪਹਿਲਾਂ ਇਹ ਤਿੰਨ ਚਾਰ ਜਗ੍ਹਾ ਤੇ ਜਾਣਾ ਪੈਂਦਾ ਸੀ ਮਟਵਾਰਖਾਨਾ ਕਿਤੇ ਹੋਰ ਸੀ ਹਰਦ ਕੇਂਦਰ ਕਿਤੇ ਹੋਰ ਸੀ ਰਜਿਸਟਰੀ ਆਫ ਸਿਨਾਮ ਜਾਣਾ ਪੈਂਦਾ ਸੀ ਸੋ ਹੁਣ ਕਿਉਂਕਿ ਇਹ ਜਿਹੜਾ ਕਸਬਾ ਹੈ ਇਹ ਆਲੇ ਦੁਆਲੇ ਦੇ 15 ਤੋਂ 20 ਪਿੰਡਾਂ ਦਾ ਸੈਂਟਰ ਬਣਦਾ ਸੋ ਉਹਦੇ ਵਾਸਤੇ ਬੜੀ ਚਿਰ ਦੀ ਡਿਮਾਂਡ ਸੀ ਮੰਗ ਸੀ ਉਹ ਅਸੀਂ ਪੂਰੀ ਕੀਤੀ ਹੈ ਤੇ ਇੱਥੇ ਹਸਪਤਾਲ ਦੀ ਬਹੁਤ ਵੱਡੀ ਕਮੀ ਸੀ ਹਸਪਤਾਲ ਬਣ ਰਿਹਾ ਤੁਹਾਡੇ ਸਾਹਮਣੇ ਇਹਦੀ 30 6 ਤੱਕ ਦੀ ਇਹਦੀ ਟਾਈਮ ਬਾਉਂਡ ਹੈ ਜਾਨੀ ਕਿ 3 ਜੂਨ ਤੱਕ ਤਿਆਰ ਹੋ ਜਾਊਗਾ ਇਹ ਵੀ ਬੈਡ ਦਾ ਹਸਪੀਟਲ ਹੈ ਐਮਰਜੈਂਸੀ ਆਈਪੀਡੀ ਆਪੀਡੀ ਤਾਂ ਪਹਿਲਾਂ ਹੀ ਚੱਲਦਾ ਹੈ ਆਈਪੀਡੀ ਬਾਅਦ ਚੱਲੂਗਾ ਤੇ ਕਿਉਂਕਿ ਇੱਥੋਂ ਮੇਰਾ ਪਿੰਡ ਇੱਥੋਂ 3 ਕਿਲੋਮੀਟਰ ਹੈ ਸਾਨੂੰ ਪਤਾ ਹੈ ਕਿ ਇੱਥੋਂ ਦਾ ਸਿਰਫ ਰੈਫਰੀ ਕਰਦੇ ਸੀਗੇ ਜਸਨਾਮ ਨੂੰ ਜਾਂ ਰਜਿੰਦਰਾ ਹਸਤ ਪਟਿਆਲੇ ਨੂੰ ਰੈਫਰ ਸੈਂਟਰੀ ਬਣ ਗਿਆ ਸੀਗਾ ਸੋ ਇੱਥੇ ਪ੍ਰੋਪਰ ਇਲਾਜ ਹੋਊਗਾ ਸਾਰੀਆਂ ਫੈਸਿਲਿਟੀਆਂ ਮਿਲਣਗੀਆਂ ਟੈਸਟੂਨ ਦੇ ਮਸ਼ੀਨਾਂ ਦੇਵਾਂਗੇ ਔਰ ਮੈਂ ਹਸਪੀਟਲ ਦੇ ਸਟਾਫ ਲੋ ਵੀ ਪੁੱਛਿਆ ਮੈਡਮ ਡੈਂਟਿਸਟ ਉਹ ਆਪ ਕੋਲੇ ਖੜ ਕੇ ਆਪਣੇ ਆਪਣਾ ਕਲੀਨਿਕ ਤਿਆਰ ਕਰਾ ਰਹੇ ਨੇ ਕਿਉਂਕਿ ਬਹੁਤ ਸਾਰੀਆਂ ਟੈਕਨੀਕਲ ਗੱਲਾਂ ਹੁੰਦੀਆਂ ਨੇ ਪਾਈਪਾਂ ਜਿਹੜੀਆਂ ਨੇ ਉਹ ਕੰਧਾਂ ਦੇ ਵਿੱਚ ਦੀ ਜਾਂਦੀਆਂ ਨੇ ਉਹ ਜੀ ਹੁਣ ਕਰਵਾ ਲੈਣਗੇ ਤਾਂ ਫਿਰ ਬਾਅਦ ਦੇ ਵਿੱਚ ਕੋਈ ਤੋੜ-ਫੋੜ ਦਾ ਚਾਂਤ ਨਹੀਂ ਆ। ਸੋ ਡੀਸੀ ਸਾਹਿਬ ਨੇ ਵੀ ਦੱਸਿਆ ਕਿ ਬਿਲਕੁਲ ਟਾਈਮ ਤੇ ਜਿਹੜਾ ਇਹ ਪ੍ਰੋਜੈਕਟ ਕਿਉਂਕਿ ਢਾਂਚਾ ਖੜਾ ਹੋ ਗਿਆ ਹੁਣ ਫਿਨਿਸ਼ਿੰਗ ਚੱਲ ਰਹੀ ਹੈ। ਮੇਰਾ ਆਪਣਾ ਇਲਾਕਾ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਮਾਰਚ ਦੇ ਅੱਧ ਦੇ ਵਿੱਚ ਸੰਤ巴巴 ਅਦਰ ਸਿੰਘ ਜੀ ਯਾਦਗਾਰੀ ਮੇਲਾ ਵੀ ਹੁੰਦਾ ਹੈ। ਤੇ ਉਸ ਸੰਬੰਧੀ ਵੀ ਤਿਆਰੀਆਂ ਇਸ ਤਰ੍ਹਾਂ ਦੀਆਂ ਤਾਂ ਕਿ ਲੋਕਾਂ ਨੂੰ ਕੋਈ ਪਰੇਸ਼ਾਨੀ ਨਾ ਆਵੇ ਉਸ ਬੰਦੀ ਵੀ ਡੀ ਸਾਹਿਬ ਨੂੰ ਹਦਾਇਤਾਂ ਦਿੱਤੀਆਂ ਨੇ ਕਿ 15 16 17 ਮਾਰਚ ਨੂੰ ਜੀ ਹਾਂਜੀ ਬੰਦੂ ਤੇ ਉਸ ਵੇਲੇ ਕਾ ਬਹੁਤ ਜ਼ਿਆਦਾ ਭਾਰੀ ਜਿਹੜਿਆ ਸੰਗਤਾਂ ਦਰਸ਼ਨ ਕਰਨ ਆਉਂਦੀਆਂ ਨੇ ਇਥੇ ਬਾਅਦ ਪ੍ਰੋਪਰ ਪੋਰਟेबल ਬਾਥਰੂਮ ਜਾਂ ਕੋਈ ਸੀਸੀਟੀਵੀ ਕੈਮਰੇ ਕੋਈ ਲੌਸਟ ਐਂਡ ਫਾਊਂਡ ਡਿਪਾਰਟਮੈਂਟ ਬਣਾਵਾਂਗੇ ਹੋਈ ਕਿਸੇ ਦਾ ਮੋਬਾਈਲ ਜਾਂ ਕਿਸੇ ਦਾ ਕੋਈ ਕੋਈ ਵਰੀ ਬੱਚਾ ਹੱਥ ਛੁਡਾ ਕੇ ਇਧਰ ਉਧਰ ਹੋ ਜਾਂਦਾ ਹੈ ਤਾਂ ਕਿ ਪ੍ਰੋਪਰ ਜਿਹੜਾ ਬਿਸਕੁਤ ਬਿਲਕੁਲ ਉੜੀਸਾ ਵੱਲੋਂ ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਕੋਈ ਦਿੱਕਤ ਦਾ ਸਾਹਮਣਾ ਨਾ ਆਵੇ। ਇਹ ਅੱਜ ਚੀਮਾ ਮੰਡੀ ਵਿਖੇ ਪਹੁੰਚੇ ਹਾਂ। ਸੰਤ ਬਾਬਾ ਅਤਰ ਸਿੰਘ ਜੀ ਦੀ ਜਨਮ ਸਥਾਨ ਧਰਤੀ ਹੈ। ਇੱਥੇ ਰੀਸੈਂਟਲੀ ਨਵੀਂ ਸਬ ਤਹਿਸੀਲ ਬਣੀ ਹੈ। ਤੇ ਜਿਹੜੀ ਕਿ ਚਾਲੂ ਹੋ ਚੁੱਕੀ ਹੈ ਜਿਦੇ ਵਿੱਚ ਤਹਿਸੀਲਦਾਰ ਸਭ ਤਹਿਸੀਲਦਾਰ ਫਰਦ ਕੇਂਦਰ ਨਾਲ ਹੀ ਸੇਵਾ ਕੇਂਦਰ ਨਾਲ ਹੀ ਨਗਰ ਪੰਚਾਇਤ ਦਾ ਦਫਤਰ ਹੈ ਤੇ ਸਾਰੀਆਂ facilties ਲੋਕਾਂ ਨੂੰ ਇੱਕੋ ਛੱਤ ਥੱਲੇ ਮਿਲ ਰਹੀਆਂ ਨੇ ਪਹਿਲਾਂ ਇਹ ਤਿੰਨ ਚਾਰ ਜਗ੍ਹਾ ਤੇ ਜਾਣਾ ਪੈਂਦਾ ਸੀ ਪਟਵਾਰ ਖਾਨਾ ਕਿਤੇ ਹੋਰ ਸੀ ਫਰਦ ਕੇਂਦਰ ਕਿਤੇ ਹੋਰ ਸੀ ਰਿਸ਼ਤੀ ਆਵਾਸ ਤੇ ਸਨਾਮ ਜਾਣਾ ਪੈਂਦਾ ਸੀ ਸੋ ਹੁਣ ਕਿਉਂਕਿ ਇਹ ਜਿਹੜਾ ਕਸਬਾ ਇਹ ਆਲੇ ਦੋਲੇ ਤੇ 15 ਤੋਂ 20 ਪਿੰਡਾਂ ਦਾ ਸੈਂਟਰ ਪਿੰਡ ਸੀ। ਸੋ ਉਹਦੇ ਵਾਸਤੇ ਬੜੀ ਚਿਰ ਦੀ ਡਿਮਾਂਡ ਸੀ, ਮੰਗ ਸੀ। ਉਹ ਅਸੀਂ ਪੂਰੀ ਕੀਤੀ ਹੈ। ਤੇ ਇੱਥੇ ਹਸਪਤਾਲ ਦੀ ਬਹੁਤ ਵੱਡੀ ਕਮੀ ਸੀ। ਹਸਪਤਾਲ ਬਣ ਰਿਹਾ ਤੁਹਾਡੇ ਸਾਹਮਣੇ। ਇਹਦੀ 30 ਜੂਨ ਤੱਕ ਦੀ ਇਹਦੀ ਟਾਈਮ ਬਾਉਂਡ ਹੈ। ਜਾਨੀ ਕਿ 30 ਜੂਨ ਤੱਕ ਤਿਆਰ ਹੋ ਜਾਊਗਾ। 20 ਬੈੱਡ ਦਾ ਹਸਪੀਟਲ ਹੈ, ਐਮਰਜੈਂਸੀ ਆਈਪੀਡੀ ਓਪੀਡੀ ਤਾਂ ਪਹਿਲੇ ਹੀ ਚੱਲਦਾ ਆਈਪੀਡੀ ਬਾਅਦ ਚੱਲੂਗਾ ਤੇ ਕਿਉਂਕਿ ਇੱਥੋਂ ਕਿਉਂਕਿ ਮੇਰਾ ਪਿੰਡ ਇੱਥੋਂ 3 ਕਿਲੋਮੀਟਰ ਹੈ ਸਾਨੂੰ ਪਤਾ ਹੈ ਕਿ ਇੱਥੋਂ ਤਾਂ ਸਿਰਫ ਰੈਫਰ ਹੀ ਕਰਦੇ ਸੀਗੇ ਜਾਂ ਸੁਨਾਮ ਨੂੰ ਜਾਂ ਰਜਿੰਦਰਾ ਹਸਪਤਾਲ ਪਟਿਆਲੇ ਨੂੰ ਰੈਫਰ ਸੈਂਟਰ ਹੀ ਬਣ ਗਿਆ ਸੀਗਾ ਸੋ ਇੱਥੇ ਪ੍ਰੋਪਰ ਇਲਾਜ ਹੋਊਗਾ ਸਾਰੀਆਂ ਫੈਸਿਲਿਟੀਆਂ ਮਿਲਣਗੀਆਂ ਟੈਸਟ ਹੋਣਗੇ ਮਸ਼ੀਨਾਂ ਦੇਵਾਂਗੇ ਔਰ ਮੈਂ ਹਸਪੀਟਲ ਦੇ ਸਟਾਫ ਨੂੰ ਵੀ ਪੁੱਛਿਆ मैडम डेंटिस्ट ਉਹ ਆਪ ਕੋਲੇ ਖੜ ਕੇ ਆਪਣੇ ਆਪਣਾ ਕਲੀਨਿਕ ਤਿਆਰ ਕਰਾ ਰਹੇ ਨੇ ਕਿਉਂਕਿ ਬਹੁਤ ਸਾਰੀਆਂ ਟੈਕਨੀਕਲ ਗੱਲਾਂ ਹੁੰਦੀਆਂ ਨੇ ਪਾਈਪਾਂ ਜਿਹੜੀਆਂ ਨੇ ਉਹ ਕੰਧਾਂ ਦੇ ਵਿੱਚ ਦੀ ਜਾਂਦੀਆਂ ਨੇ ਉਹ ਜੀ ਹੁਣ ਕਰਵਾ ਲੈਣਗੇ ਤਾਂ ਫਿਰ ਬਾਅਦ ਦੇ ਵਿੱਚ ਕੋਈ ਤੋੜ-ਫੋੜ ਦਾ ਚਾਂਤ ਨਹੀਂ ਪੈਂਦਾ। ਸੋ ਡੀਸੀ ਸਾਹਿਬ ਨੇ ਵੀ ਦੱਸਿਆ ਕਿ ਬਿਲਕੁਲ ਟਾਈਮ ਤੇ ਜਿਹੜਾ ਇਹ ਪ੍ਰੋਜੈਕਟ ਕਿਉਂਕਿ ਢਾਂਚਾ ਖੜਾ ਹੋ ਗਿਆ ਹੁਣ ਫਿਨਿਸ਼ਿੰਗ ਚੱਲ ਰਹੀ ਹੈ। ਮੇਰਾ ਆਪਣਾ ਇਲਾਕਾ ਹੈ। ਔਰ ਸਭ ਤੋਂ ਗੱਡੀ ਗੱਲ ਹੈ ਕਿ ਮਾਰਚ ਦੇ ਅੱਧ ਦੇ ਵਿੱਚ ਸਤਿਪਾਪਾ ਅਦਰ ਸਿੰਘ ਜੀ ਯਾਦਗਾਰੀ ਮੇਲਾ ਵੀ ਹੁੰਦਾ ਹੈ ਤੇ ਉਸ ਵੰਦੀ ਵੀ ਤਿਆਰੀਆਂ ਇਸ ਤਰ੍ਹਾਂ ਦੀਆਂ ਤਾਂ ਕਿ ਲੋਕਾਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ ਉਸ ਵੰਦੀ ਵੀ ਡੀ ਸਾਹਿਬ ਨੂੰ ਹਦਾਇਤਾਂ ਦਿੱਤੀਆਂ ਨੇ 15 16 17 ਮਾਰਚ ਹੁੰਦਾ ਹੈ ਜੀ ਹਾਂਜੀ 15 ਤੇ ਉਸ ਵੇਲੇ ਕਾ ਬਹੁਤ ਜ਼ਿਆਦਾ ਭਾਰੇ ਜਿਹੜਾ ਸੰਗਤਾਂ ਦਰਸ਼ਨ ਕਰਨ ਆਉਂਦੀਆਂ ਨੇ ਇੱਥੇ ਬਾਅਦ ਪ੍ਰੋਪਰ ਪੋਰਟੇਬਲ ਬਾਥਰੂਮ ਜਾਂ ਕੋਈ ਸੀਸੀਟੀਵੀ ਕੈਮਰੇ ਕੋਈ ਲਾਸਟ ਐਂਡ ਫਾਊਂਡ ਡਿਪਾਰਟਮੈਂਟ ਬਣਾਵਾਂਗੇ ਕੋਈ ਕਿਸੇ ਦਾ ਮੋਬਾਈਲ ਜਾਂ ਕਿਸੇ ਦਾ ਕੋਈ ਕੋਈ ਬੱਚਾ ਹੱਥ ਚੜਾ ਕੇ ਇਧਰ ਉਧਰ ਹੋ ਜਾਂਦਾ ਤਾਂ ਕਿ ਪ੍ਰੋਪਰ ਜਿਹੜਾ ਬਿਲਕੁਲ ਪੁਲਿਸ ਵੱਲੋਂ ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਕੋਈ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ ਇਹ ਪੋਸ਼ੀ